ਸਤਿ ਸ਼੍ਰੀ ਅਕਾਲ ਜੀ। 3 ਮਈ ਦੇ ਮੌਸਮ ਦੀ ਅਪਡੇਟ ਲੈ ਕੇ ਤੁਹਾਡੇ ਕੋਲੇ ਹਾਜ਼ਰ ਹਾਂ ਵੀ 3 ਮਈ ਨੂੰ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਬੱਦਲਵਾਈ ਦਾ ਮਾਹੌਲ ਬਣੂਗਾ ਅਤੇ ਟੈਂਪਰੇਚਰ ਕਿੱਥੇ ਤੱਕ ਜਾਵੇਗਾ ਅਤੇ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਮੌਸਮ ਆ ਜਿਹੜਾ 3 ਮਈ ਨੂੰ, ਮਤਲਬ ਅੱਜ ਦੇ ਦਿਨ, ਇੱਕ ਵਾਰ ਫਿਰ ਤੋਂ ਖਰਾਬ ਹੋਵੇਗਾ, ਫਿਰ ਤੋਂ ਬੱਦਲਵਾਈਆਂ ਦਾ ਮਾਹੌਲ ਦੇਖਣ ਨੂੰ ਮਿਲੇਗਾ ਪੰਜਾਬ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਤੁਸੀਂ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਹਜੇ ਗੁਰਦਾਸਪੁਰ, ਹੁਸ਼ਿਆਰਪੁਰ ਦੇ ਏਰੀਏ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਆ, ਲੇਕਿਨ ਇਸ ਦਾ ਕੋਈ ਜ਼ਿਆਦਾ ਅਸਰ ਨਹੀਂ ਹੋਵੇਗਾ। ਭਾਵ ਟੁੱਟਵੇਂ ਰੂਪ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਆ, ਇਸ ਦੇ ਵਿੱਚ ਮੀਂਹਾਂ ਦੀਆਂ ਗਤੀਵਿਧੀਆਂ ਘੱਟ ਹੋਣਗੀਆਂ। ਜੇਕਰ ਹੁਣ ਦੇ ਮੌਸਮ ਦੀ ਗੱਲ ਕਰੀਏ ਤਾਂ ਹਵਾਵਾਂ ਨੂੰ ਥੋੜ੍ਹੀ ਜਿਹੀ ਠੱਲ੍ਹ ਪਵੇਗੀ। ਘੰਟੇ ਦੋ ਘੰਟੇ ਤੋਂ ਬਾਅਦ ਜਿਹੜੀਆਂ ਹਵਾਵਾਂ ਨੇ ਉਹ ਥੋੜ੍ਹੀ ਜਿਹੀ ਗਤੀ ਵਿੱਚ ਆਉਣਗੀਆਂ। ਪੰਜਾਬ ਦੇ ਵਿੱਚ ਉੱਤਰ ਪੱਛਮੀ ਹਵਾਵਾਂ ਚੱਲਣੀਆਂ ਸ਼ੁਰੂ ਹੋਣਗੀਆਂ, ਜਿਸ ਦੇ ਚੱਲਦੇ ਟੁੱਟਵੇਂ ਰੂਪ ਦੇ ਵਿੱਚ ਬੱਦਲਾਂ ਦੀ ਆਵਾਜਾਈ ਪੰਜਾਬ ਦੇ ਉੱਤੇ ਬਣੀ ਰਹੇਗੀ। ਜੇਕਰ ਬੱਦਲਾਂ ਦੀ ਗੱਲ ਕਰੀਏ ਤਾਂ ਦੁਪਹਿਰ ਤੋਂ ਬਾਅਦ, ਭਾਵ 4-5 ਵਜੇ ਦੇ ਲਾਗੇ ਤਾਗੇ, ਆਪਾਂ ਨੂੰ ਇੱਕ ਵਾਰ ਫਿਰ ਤੋਂ ਪੂਰਬੀ ਹਿੱਸੇ ਅਤੇ ਉੱਤਰ ਪੂਰਬੀ ਹਿੱਸੇ ਅਤੇ ਦੱਖਣ ਪੂਰਬੀ ਹਿੱਸਿਆਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਅਤੇ ਮੀਂਹਾਂ ਦੀਆਂ ਗਤੀਵਿਧੀਆਂ ਹੋਣ ਦੀਆਂ ਸੰਭਾਵਨਾਵਾਂ ਬਣਨਗੀਆਂ, ਕਿਉਂਕਿ ਦੁਪਹਿਰ ਦੇ ਸਮੇਂ ਲਾ ਲਓ ਤੁਸੀਂ, ਦੁਪਹਿਰ ਦੇ ਸਮੇਂ ਟੈਂਪਰੇਚਰ ਆ ਜਿਹੜਾ 40 ਤੋਂ 45 ਤੱਕ ਦਾ ਜਾਵੇਗਾ ਪੰਜਾਬ ਦਾ, ਜਿਸ ਦੇ ਚੱਲਦੇ ਜਿਹੜਾ ਮੋਇਸਚਰ ਆ ਉਹ ਪੰਜਾਬ ਦੇ ਵਿੱਚ ਜ਼ਿਆਦਾ ਹੋਣ ਦੇ ਕਰਕੇ ਦੁਪਹਿਰ ਦੇ ਸਮੇਂ ਇਸ ਕਰਕੇ ਹੁੰਮਸ ਵਰਗਾ ਮਾਹੌਲ ਬਣੇਗਾ। ਹੁੰਮਸ ਵਰਗਾ ਕਹਿਣ ਦਾ ਭਾਵ ਆ ਕਿ ਹਵਾ ਦੇ ਵਿੱਚ ਥੋੜ੍ਹੀ ਜਿਹੀ ਨਾ ਨਮੀ ਦੀ ਮਾਤਰਾ ਜ਼ਿਆਦਾ ਹੋਵੇਗੀ ਅਤੇ ਟੈਂਪਰੇਚਰ ਜ਼ਿਆਦਾ ਹੋਣ ਦੇ ਕਾਰਨ ਕਰਕੇ ਜਿਹੜੀ ਇਹ ਹਵਾ ਉੱਪਰ ਵੱਲ ਨੂੰ ਉੱਠੇਗੀ ਅਤੇ ਹਵਾਵਾਂ ਨੇ ਜਿਹੜੀਆਂ ਉੱਤਰ ਪੂਰਬੀ ਹਵਾਵਾਂ ਚੱਲਣਗੀਆਂ, ਦੱਖਣ ਪੂਰਬੀ ਹਵਾਵਾਂ ਚੱਲਣਗੀਆਂ, ਜਿਸ ਦੇ ਕਾਰਨ ਨਮੀ, ਇਹ ਵੀ ਨਮੀ ਵਾਲੀਆਂ ਹਵਾਵਾਂ ਹੁੰਦੀਆਂ ਨੇ, ਠੰਡੀਆਂ ਹਵਾਵਾਂ ਹੁੰਦੀਆਂ ਨੇ। ਜਦੋਂ ਇਹ ਹਵਾਵਾਂ ਜ਼ਿਆਦਾ ਟੈਂਪਰੇਚਰ ਵਾਲੀ ਜਗ੍ਹਾ 'ਤੇ ਜਾਂਦੀਆਂ ਨੇ, ਜਿੱਥੇ ਮੋਇਸਚਰ ਵੀ ਜ਼ਿਆਦਾ ਹੋਵੇ, ਤਾਂ ਮੋਇਸਚਰ ਵਾਲੀ ਜਗ੍ਹਾ 'ਤੇ ਜਾ ਕੇ ਉਹਨਾਂ ਨਾਲ ਟਕਰਾ ਕੇ ਇਹ ਗਰਜ ਚਮਕ ਵਾਲੇ ਬੱਦਲ ਬਣਾਉਣ ਲੱਗ ਜਾਂਦੀਆਂ ਨੇ। ਇਸ ਦੇ ਵਿੱਚ ਆਪਾਂ ਐਗਜ਼ੈਕਟ ਅਨੁਮਾਨ ਤਾਂ ਨਹੀਂ ਦੱਸ ਸਕਦੇ ਵੀ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾ ਪ੍ਰਭਾਵ ਪਵੇਗਾ, ਘੱਟ ਪ੍ਰਭਾਵ ਪਵੇਗਾ, ਲੇਕਿਨ ਕਿਉਂਕਿ ਇਹ ਜਿਹੜੀ ਜਾਣਕਾਰੀ ਆ ਅਸੀਂ ਤੁਹਾਨੂੰ ਦੁਪਹਿਰ ਤੋਂ ਬਾਅਦ ਹੀ ਦੇ ਸਕਦੇ ਹਾਂ, ਭਾਵ ਜਦੋਂ 1-1:30 ਵਜੇ ਸਾਡੇ ਕੋਲ ਜਾਣਕਾਰੀ ਪਹੁੰਚੇਗੀ, ਅਸੀਂ ਉਸ ਸਮੇਂ ਹੀ ਦੇ ਸਕਦੇ ਹਾਂ। ਪੱਕਾ ਅਨੁਮਾਨ ਨਹੀਂ ਦੱਸ ਸਕਦੇ ਵੀ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾ ਮੀਂਹ ਪੈਣ ਦੀਆਂ ਸੰਭਾਵਨਾਵਾਂ। ਅਤੇ ਜੇਕਰ ਅਨੁਮਾਨਿਤ ਕਹੀਏ ਤਾਂ ਇਹਦੇ ਵਿੱਚ ਉੱਤਰ ਪੂਰਬੀ ਅਤੇ ਉੱਤਰ ਪੱਛਮੀ ਇਲਾਕਿਆਂ ਦੇ ਵਿੱਚ ਇਸ ਦਾ ਜ਼ਿਆਦਾ ਪ੍ਰਭਾਵ ਦੇਖਣ ਨੂੰ ਮਿਲੇਗਾ, ਜਿਵੇਂ ਕਿ ਉੱਤਰ ਪੱਛਮੀ ਇਲਾਕਿਆਂ ਦੇ ਵਿੱਚ ਆ ਜਾਂਦੇ ਨੇ ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ, ਤਰਨਤਾਰਨ ਅਤੇ ਇੱਧਰ ਆ ਜਾਂਦੇ ਰੂਪਨਗਰ ਵਰਗੇ ਸ਼ਹਿਰ, ਰੂਪਨਗਰ, ਚੰਡੀਗੜ੍ਹ, ਪਟਿਆਲਾ, ਲੁਧਿਆਣਾ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਇਸ ਜਿਹੜਾ ਬੱਦਲਵਾਈ ਦਾ ਅਸਰ ਦੇਖਣ ਨੂੰ ਮਿਲੇਗਾ। ਬਾਕੀ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਆਪਾਂ ਨੂੰ ਪੰਜਾਬ ਦੇ ਲਗਭਗ ਸਾਰੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੇਗੀ।
ਲੇਕਿਨ ਜ਼ਿਆਦਾ ਪ੍ਰਭਾਵ ਆ ਜਿਹੜਾ ਉਹ ਪੂਰਬੀ ਹਿੱਸਿਆਂ 'ਤੇ ਦੇਖਣ ਨੂੰ ਮਿਲੇਗਾ। ਇਸ ਦਾ ਰੀਜ਼ਨ ਵੀ ਹੁੰਦਾ ਕਿਉਂਕਿ ਪੂਰਬੀ ਹਿੱਸੇ ਦੇ ਵਿੱਚ ਬੱਦਲਵਾਈ ਜ਼ਿਆਦਾ ਟਾਈਮ ਸਸਟੇਨ ਕਰਦੀ ਆ ਅਤੇ ਪੂਰਬੀ ਹਵਾਵਾਂ ਨੇ ਜਿਹੜੀਆਂ ਚੱਲਦੀਆਂ ਹੁੰਦੀਆਂ ਨੇ, ਜਿਸ ਦੇ ਚੱਲਦੇ ਪੂਰਬੀ ਹਿੱਸੇ ਨੂੰ ਜ਼ਿਆਦਾ ਪ੍ਰਭਾਵ ਕਰਕੇ ਜਾਂਦੀਆਂ ਨੇ। ਬਾਕੀ ਦੁਪਹਿਰ ਤੋਂ ਬਾਅਦ ਤੁਹਾਡੇ ਨਾਲ ਅਪਡੇਟ ਸਾਂਝੀ ਕਰਾਂਗੇ ਕਿ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਹੈਗੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ। ਚੈਨਲ ਨਾਲ ਇਸੇ ਤਰ੍ਹਾਂ ਹੀ ਬਣੇ ਰਹੋ।